ਮੈਂ ਯਸ਼ਪਾਲ, ਅਕਾਊਂਟੈਂਟ ਰੈੱਡ ਕਰਾਸ ਤੋਂ। ਅਸੀਂ ਅੱਜ ਸਾਡੇ ਨਾ ਮੈਡਮ ਹੀ ਅਕਾਊਂਟੈਂਟ ਹਰਮੀਤ ਕੌਰ, ਉਹ ਮੈਟਰਨਿਟੀ ਲੀਵ ਤੇ ਗਏ ਸੀਗੇ। ਉਸ ਦੌਰਾਨ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਮੈਟਰਨਿਟੀ ਲੀਵ ਵਿਦਆਊਟ ਪੇ ਦਿੱਤੀ ਜਾਏਗੀ। ਫਿਰ ਚਲੋ ਉਹ ਛੁੱਟੀ ਕੱਟ ਕੇ ਆ ਗਏ, ਡਿਊਟੀ ਜੁਆਇਨ ਕੀਤੀ। 10 ਮਹੀਨੇ ਦੀਆਂ ਤਨਖਾਹਾਂ ਉਹਨਾਂ ਨੂੰ ਨਹੀਂ ਦਿੱਤੀ ਦੀਆਂ ਸੀ। ਜਦੋਂ ਹੁਣ ਤਨਖਾਹਾਂ ਬਣਾਈਆਂ 8 ਤਰੀਕ ਨੂੰ, ਤੇ ਕਹਿੰਦੇ ਕਿ ਇਹ ਪਹਿਲੇ ਮੈਨੂੰ 10 ਮਹੀਨੇ ਦੀ ਤਨਖਾਹਾਂ ਦੋ ਪੜਾਵਾਂ 'ਚ ਬਣਾਈਆਂ। ਇੱਕ ਚੈੱਕ ਉਹਨੂੰ ਦੇ ਦਿੱਤਾ ਔਰ ਮੈਨੂੰ ਨਾਲ ਭੇਜਿਆ ਗਿਆ ਕਿ ਜਾਓ ਇਹਦੇ ਨਾਲ ਕਢਾ ਕੇ ਪੈਸੇ ਮੈਨੂੰ ਲਿਆ ਕੇ ਦਿਓ। ਉਹਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਧੱਕੇ ਨਾਲ ਸਾਨੂੰ ਬੈਂਕ ਭੇਜਿਆ ਗਿਆ। ਅਸੀਂ ਉੱਥੋਂ ਪੈਸੇ ਕਢਾ ਕੇ ਲਿਆ ਕੇ, ਇਹਨੇ ਮੇਰੇ ਸਾਹਮਣੇ ਉਸ ਲੜਕੀ ਕੋਲੋਂ 50,000 ਰੁਪਈਆ ਰਿਸ਼ਵਤ ਲਈ ਉਹਦੀ ਛੁੱਟੀਆਂ ਦੇ ਬਦਲੇ। ਉਸ ਤੋਂ ਬਾਅਦ ਅਸੀਂ ਇਹ ਕੰਪਲੇਨ ਆਪਣੇ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦੀ। ਡੀਸੀ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਡੀਸੀ ਸਾਹਿਬ ਕਹਿੰਦੇ ਇਹਦੀ ਇਨਕੁਆਇਰੀ ਕੀਤੀ ਜਾਏਗੀ। ਸਰ, ਇਹ ਜਿਹੜੇ ਚੈੱਕ ਕੱਟ ਕੇ ਦਿੱਤੇ ਸੀਗੇ, ਉਹ ਚੈੱਕ ਇਹਨਾਂ ਨੇ ਅਕਾਊਂਟ ਪੇ ਨਹੀਂ ਕੀਤੇ। ਕਹਿੰਦੇ ਕਿ ਇਹ ਚੈੱਕ ਹੁਣੇ ਬੈਂਕ 'ਚ ਜਾ ਕੇ ਤਨਖਾਹ ਕੈਸ਼ ਵਿਡਰਾ ਕਰਕੇ ਲਿਆ ਕੇ ਮੈਨੂੰ ਹੁਣ, ਆਊਟ ਆਫ ਰੂਲ, ਕਹਿੰਦੇ ਕਿ ਮੈਨੂੰ ਹੁਣੇ ਕਢਾ ਕੇ ਦਿਓ।
ਕਿੰਨੀ ਤਰੀਕ ਸੀ ਜੀ ਕਢਾਏ?
8 ਤਰੀਕ ਨੂੰ ਇਹ ਪੈਸੇ ਅਸੀਂ ਕਢਵਾਏ ਸੀਗੇ।
ਫਿਰ ਉਸ ਤੋਂ ਬਾਅਦ
ਹਾਂਜੀ, ਔਰ ਮੇਰੇ ਸਾਹਮਣੇ ਉਸ ਕੁੜੀ ਕੋਲੋਂ ਇਹਨੇ 50,000 ਰੁਪਈਆ ਲਿਆ। ਇਸ ਗੱਲ ਨੂੰ ਉਹ ਮੰਨਦਾ ਵੀ ਹੈਗਾ, ਸਾਰੀਆਂ ਰਿਕਾਰਡਿੰਗਾਂ ਇਹਦੇ ਪੈਸੇ ਲੈਣ ਦੀਆਂ, ਇਹਨੇ ਐਡਮਿਟ ਵੀ ਕੀਤਾ ਸਾਡੇ ਸਾਹਮਣੇ ਕਿ ਮੈਂ ਪੈਸੇ ਲਏ ਆ। ਪਹਿਲੇ ਮਨ੍ਹਾ ਕਰਦਾ ਸੀਗਾ, ਗੱਲਾਂ ਉਲਟੀਆਂ ਸਿੱਧੀਆਂ ਬਣਾਉਂਦਾ ਸੀ। ਫਿਰ ਅਖੀਰ ਅਸੀਂ ਕਿਹਾ ਰਾਜੀਨਾਮਾ ਤਾਂ ਹੋਣਾ ਜੇ ਸਾਰੀ ਸਹੀ ਔਰ ਸੱਚ ਮੰਨੇਗਾ। ਇਸ ਰਾਜੀਨਾਮੇ ਨੂੰ ਕਰਨ ਜਿਹੜੇ ਉਹ ਚੈੱਕ ਦਿੱਤਾ, ਉਹ 5 ਮਹੀਨੇ ਦੀ ਤਨਖਾਹ ਦਾ ਚੈੱਕ ਸੀਗਾ 79,000 ਦਾ।
ਕਿੰਨੇ ਮਹੀਨੇ ਦੀ ਤਨਖਾਹ ਸੀ ਉਹ?
ਦੂਸਰਾ ਚੈੱਕ 79,595 35 ਰੁਪਏ ਦਾ, ਜਿਹੜਾ ਉਹਦੇ ਕੋਲ ਹੀ ਪਿਆ, ਹਜੇ ਤੱਕ ਉਹ ਵੀ ਨਹੀਂ ਦਿੱਤਾ, ਸਾਈਨ ਕੀਤਾ ਹੋਇਆ ਦਫ਼ਤਰ ਪਿਆ। ਫਿਰ
ਅੱਜ ਕੀ ਗੱਲ ਹੋਈ?
ਅੱਜ ਰਾਜੀਨਾਮਾ ਕਰਨ ਲਈ ਅਸੀਂ ਅੱਜ ਦਫ਼ਤਰ ਗਏ ਸੀਗੇ। ਪਹਿਲੇ ਅਸੀਂ ਦਫ਼ਤਰ ਗਏ, ਅਸੀਂ ਤਿੰਨ ਮੁਲਾਜ਼ਮ ਪਹਿਲੇ ਪਹੁੰਚ ਗਏ ਸੀਗੇ, ਮੈਡਮ ਸੀਗੇ ਔਰ ਮੈਂ ਸੀਗਾ, ਇੱਕ ਸੰਦੀਪ ਸੀ, ਪ੍ਰਿਤਪਾਲ ਸੀਗਾ। ਅਸੀਂ ਗਏ ਤੇ ਅਸੀਂ ਅੰਦਰ ਚਲੇ ਗਏ ਤੇ ਸਾਡੇ ਅੰਦਰ ਜਾਣ ਤੋਂ ਬਾਅਦ ਨਾ ਦਫ਼ਤਰ ਨੂੰ ਤਾਲੇ ਲਗਾ ਰਿਹਾ ਸੀ ਬਾਹਰੋਂ ਗੇਟ ਨੂੰ। ਸਾਡੇ ਮਨ੍ਹਾ ਕਰਨ ਦੇ ਬਾਵਜੂਦ ਫਿਰ ਉਹਨੇ ਤਾਲੇ ਖੋਲ੍ਹ ਦਿੱਤੇ ਸੀਗੇ, ਤਾਲੇ ਕਿਉਂ ਲਗਾਣੇ ਆ? ਫਿਰ ਤਾਲੇ ਖੋਲ੍ਹਤੇ। ਬਾਕੀ ਅਸੀਂ ਕਿਹਾ ਵੀ ਸਾਡਾ ਬਾਕੀ ਸਟਾਫ ਵੀ ਆ ਰਿਹਾ। ਜਦੋਂ ਅਸੀਂ ਸਾਰੇ ਸਟਾਫ ਆ ਗਏ, ਅਸੀਂ ਅੰਦਰ ਦੇਖਿਆ ਔਰ ਲੜਕੀ ਕੋਲੋਂ ਉਹ ਜ਼ਬਰਦਸਤੀ ਪ੍ਰੈਸ਼ਰ ਨਾਲ ਜ਼ਬਰਦਸਤੀ ਲਿਖਾ ਰਿਹਾ ਸੀਗਾ ਕਿ ਮੈਂ ਆਪਣੀ ਜਿਹੜੀ ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਉਹ ਵਾਪਸ ਲੈ ਰਹੀ ਹਾਂ। ਜਦੋਂ ਅਸੀਂ ਕਿਹਾ ਵੀ ਤੁਸੀਂ ਸਾਨੂੰ ਫਿਰ ਕਿਉਂ ਬੁਲਾਇਆ, ਸਾਡੀ ਸਹਿਮਤੀ ਨਹੀਂ, ਸਾਨੂੰ ਤੇ ਪੁੱਛੋ, ਫਿਰ ਸਾਨੂੰ ਕਿਉਂ ਬੁਲਾਇਆ ਸੀ ਜੇ ਜ਼ਬਰਦਸਤੀ ਅੰਦਰ ਵਾੜ ਕੇ ਉਸ ਕੁੜੀ ਕੋਲੋਂ ਅੰਡਰ ਪ੍ਰੈਸ਼ਰ ਜਿਹੜਾ ਰਾਜੀਨਾਮਾ ਲੈ ਰਿਹਾ ਸੀਗਾ।
ਤੇ ਅਸੀਂ ਜਦੋਂ ਅੰਦਰ ਜਾ ਕੇ ਦੇਖਿਆ ਤੇ ਇਹਨੇ ਜੀ ਮੇਰੇ ਪਹਿਲੇ ਮੁੱਕਾ ਮਾਰਤਾ। ਜਦੋਂ ਇਹਨੇ ਫਿਰ ਮੇਰੇ ਮੁੱਕਾ ਮਾਰਿਆ ਤੇ ਫਿਰ ਅਸੀਂ ਸਾਰੇ ਸਟਾਫ ਇਹਨੂੰ ਫੜ ਕੇ ਸਾਰਿਆਂ ਦੀ ਹੱਥੋਂ ਪਾਈ ਹੋਈ ਹੈ, ਕੁੱਟਮਾਰ ਹੋਈ ਸਾਰਿਆਂ ਦੀ। ਫਿਰ ਅਸੀਂ ਡੀ ਸਾਹਿਬ ਕੋਲ ਚਲੇ ਗਏ। ਡੀ ਸਾਹਿਬ ਨੇ ਕਿਹਾ ਕਿ ਜੀਏ ਸਾਹਿਬ ਨੂੰ ਇਨਕੁਆਇਰੀ ਮਾਰਕ ਕਰਤੀ ਹੈ। ਅਸੀਂ ਫਿਰ ਜੀਏ ਸਾਹਿਬ ਕੋਲ ਗਏ। ਜੀਏ ਸਾਹਿਬ ਨੇ ਸਾਰੀ ਗੱਲ ਸੁਣੀ। ਇਹਨੂੰ ਫੋਨ ਵੀ ਕੀਤਾ, ਇਹਨੇ ਜੀਏ ਸਾਹਿਬ ਦਾ ਫੋਨ ਨਹੀਂ ਚੁੱਕਿਆ। ਔਰ ਜੀਏ ਸਾਹਿਬ ਨੇ ਕਿਹਾ ਕਿ ਜਿੰਨੀ ਵੀ ਡਿਪਾਰਟਮੈਂਟ ਦੀ ਫੁਟੇਜ ਹੈਗੀ ਹੈ ਕੈਮਰੇ ਦੀ, ਜੇਕਰ ਉਹ ਡਿਲੀਟ ਕਰਦਾ ਤੇ ਉਹਦੇ ਤੇ ਫਿਰ ਵੀ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇਗੀ। ਇਹ ਇਨਕੁਆਇਰੀ ਪੂਰੀ ਤਹਿ ਤੱਕ ਹੋਣੀ ਚਾਹੀਦੀ ਹੈ। ਇਸ ਬੰਦੇ ਨੇ ਹਰੇਕ ਕਿਸੇ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਬੰਦੇ ਨੂੰ ਪੁੱਛ ਲਿਓ, ਚੰਗੇ ਨੂੰ ਮਾੜੇ ਨੂੰ, ਇਸ ਦਾ ਪਾਪ ਦਾ ਘੜਾ ਭਰ ਚੁੱਕਿਆ। ਉਹਨੂੰ ਸਰ ਪ੍ਰੈਸ਼ਰ ਪਾ ਰਹੇ ਨੇ, ਪੋਲੀਟੀਕਲ ਪ੍ਰੈਸ਼ਰ, ਉਹਨਾਂ ਦੇ ਘਰਾਂ ਦਬਾਅ ਪਾ ਰਹੇ ਨੇ, ਪਰ ਉਹ ਸਾਡੇ ਨਾਲ ਡਟੀ ਹੋਈ ਹੈ। ਕਹਿੰਦੀ ਕਿ ਜਿੱਥੇ ਤੁਸੀਂ ਖੜ੍ਹੇ ਹੋ ਮੈਂ ਵੀ ਤੁਹਾਡੇ ਨਾਲ ਹਾਂ। ਮੈਂ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਸਮਝੌਤਾ ਕਰਦਾ ਤੇ ਤੁਹਾਡੇ ਨਾਲ ਬੈਠ ਕੇ ਹੋਣਾ, ਬਿਨਾਂ ਮੇਰੀ ਇਕੱਲੀ ਤੇ ਕੋਈ ਸਮਝੌਤਾ ਨਹੀਂ ਹੋਏਗਾ। ਪਰ ਹੁਣ ਅਸੀਂ ਕੋਈ ਸਮਝੌਤਾ ਨਹੀਂ ਕਰਨਾ। ਜੋ ਸਾਡੇ ਡੀਸੀ ਸਾਹਿਬ ਡਿਸੀਜਨ ਕਰਨਗੇ ਉਹ ਹੋਏਗਾ, ਜੋ ਨਿਥਾਰ ਕੇ ਇਨਕੁਆਇਰੀ ਹੋਏਗੀ।
ਤੁਸੀਂ ਇਨਕੁਆਇਰੀ ਕਰਵਾਉਣੀ ਹੈ।